ਇੱਕ ਸਮੇਂ ਦੀ ਗੱਲ ਆ ਜਦੋਂ ਮੂਸੇ ਨੇ ਜਾ ਕੇ ਖੁਦਾ ਨੂੰ ਕਹਿ ਦਿੱਤਾ, ਸਾਰੇ ਜੀਵਾਂ ਨੂੰ ਖੁਰਾਕ ਦੇਣ ਦਾ ਜੋ ਸਿਲਸਿਲਾ ਉਹ ਤੁਸੀਂ ਮੈਨੂੰ ਸੌਂਪ ਦਿਓ, ਮੈਂ ਆਪੇ ਸਾਰਿਆਂ ਨੂੰ ਰੋਜੀ ਦੇ ਦਿਆ ਕਰਾਂਗਾ। ਖੁਦਾ ਨੇ ਕਿਹਾ ਕਿ ਹੇ ਮੂਸੇ, ਤੂੰ ਰੋਜੀ ਨਹੀਂ ਦੇ ਸਕੇਗਾ, ਇਹ ਮੇਰਾ ਹੀ ਕੰਮ ਆ ਤੇ ਮੈਂ ਸਾਰਿਆਂ ਨੂੰ ਹਰ ਜਗ੍ਹਾ ਤੇ ਰਿਜ਼ਕ ਪਹੁੰਚਾ ਦਿੰਨਾ, ਤੇਰੇ ਤੋਂ ਇਹ ਕੰਮ ਨਹੀਂ ਹੋ ਸਕਦਾ। ਉੱਧਰ ਮੂਸਾ ਆਖਣ ਲੱਗਾ ਕਿ ਨਹੀਂ ਜੀ, ਮੈਂ ਤਾਂ ਸਾਰਿਆਂ ਨੂੰ ਰਿਜ਼ਕ ਦਿਆਂਗਾ, ਇੱਕ ਵਾਰ ਤੁਸੀਂ ਦੇਖ ਲਓ। ਖੁਦਾ ਨੇ ਕਿਹਾ, ਚੰਗਾ, ਅੱਜ ਤੂੰ ਸਾਰਿਆਂ ਨੂੰ ਰੋਜੀ ਦੇ। ਚਲੋ ਹੁਣ ਮੂਸਾ ਬੜਾ ਖੁਸ਼, ਬੜਾ ਬਾਗੋ ਬਾਗ, ਉਸਨੇ ਹਰ ਇੱਕ ਨੂੰ ਰੋਟੀ ਦਿੱਤੀ, ਹਰ ਇੱਕ ਨੂੰ ਰਿਜ਼ਕ ਪਹੁੰਚਾਇਆ। ਪਰ ਇੱਥੇ ਇੱਕ ਪੁਰਸ਼ ਰਹਿ ਗਿਆ ਜਿਸ ਨੂੰ ਉਹਨੇ ਰੋਟੀ ਰਿਜ਼ਕ ਨਹੀਂ ਦਿੱਤਾ। ਉਹ ਦੇਖਦਾ ਕਿ ਇੱਕ ਬੜਾ ਗੁਨਾਹੀ ਪੁਰਸ਼ ਹੈ ਜੋ ਇੱਕ ਮਰੀ ਹੋਈ ਇਸਤਰੀ ਨੂੰ ਕਬਰ ਵਿੱਚੋਂ ਕੱਢ ਕੇ ਉਹਦੇ ਨਾਲ ਵਿਭਚਾਰ ਕਰ ਰਿਹਾ ਸੀ। ਸੋ ਜਦੋਂ ਇਹ ਸਭ ਮੂਸਾ ਨੇ ਦੇਖਿਆ, ਉਹ ਸੋਚਦਾ ਕਿ ਬੜਾ ਪਾਪੀ ਪੁਰਸ਼ ਹੈ, ਇਸ ਨੂੰ ਰਿਜ਼ਕ ਅੱਜ ਨਹੀਂ ਦੇਣਾ। ਸੋ ਹੁਣ ਪੂਰਾ ਦਿਨ ਬੀਤ ਜਾਂਦਾ ਤੇ ਜਦੋਂ ਸ਼ਾਮ ਨੂੰ ਮੂਸਾ ਸਾਰਿਆਂ ਨੂੰ ਰੋਜੀ ਦੇ ਕੇ ਖੁਦਾ ਦੇ ਕੋਲ ਗਿਆ ਤਾਂ ਖੁਦਾ ਨੇ ਪੁੱਛਿਆ, ਮੂਸਾ ਦੇ ਆਇਆ ਸਭ ਨੂੰ ਰੋਜੀ ਰੋਟੀ? ਅੱਗੋਂ ਪੂਰਾ ਖੁਸ਼ ਹੋ ਕੇ ਮੂਸਾ ਆਖਦਾ ਕਿ ਹਾਂਜੀ, ਸਭ ਨੂੰ ਅੱਜ ਮੈਂ ਰਿਜ਼ਕ ਦੇ ਆਇਆ। ਸੋ ਹੁਣ ਇਹ ਗੱਲ ਸੁਣ ਕੇ ਖੁਦਾ ਅੰਤਰ ਧਿਆਨ ਜਿਹੇ ਹੋ ਗਏ। ਉਹ ਦੇਖਦੇ ਨੇ ਕਿ ਸਭ ਨੂੰ ਰੋਜੀ ਰੋਟੀ ਤਾਂ ਮਿਲੀ, ਪਰ ਇੱਕ ਗੁਨਾਹੀ ਪੁਰਸ਼ ਜਿਹਾ ਬਚ ਗਿਆ ਹੈ। ਇਹ ਦੇਖ ਕੇ ਖੁਦਾ ਨੇ ਮੂਸੇ ਨੂੰ ਨਾਲ ਹੀ ਕਿਹਾ ਕਿ ਫਲਾਨੇ ਪੁਰਸ਼ ਨੂੰ ਤੂੰ ਰੋਜੀ ਰੋਟੀ ਨਹੀਂ ਦੇ ਕੇ ਆਇਆ। ਹੁਣ ਮੂਸਾ ਕਹਿਣ ਲੱਗਾ ਕਿ ਖੁਦਾਵੰਦ, ਐਸੇ ਆਦਮੀ ਨੂੰ ਤਾਂ ਭੁੱਖਿਆਂ ਹੀ ਮਰਨਾ ਚਾਹੀਦਾ ਹੈ, ਉਸ ਕੁਕਰਮੀ ਨੂੰ ਰੋਜੀ ਰੋਟੀ ਦੇ ਕੇ ਕੀ ਕਰਨਾ ਹੈ? ਖੁਦਾ ਨੇ ਕਿਹਾ, ਹੇ ਮੂਸੇ, ਜੇਕਰ ਮੈਂ ਜੀਵਾਂ ਦੇ ਔਗਣਾਂ ਨੂੰ ਤੱਕ ਕੇ ਰੋਜੀ ਰੋਟੀ ਦੇਣ ਲੱਗ ਗਿਆ ਤਾਂ ਖਿਆਲ ਕਰ ਸਭ ਭੁੱਖੇ ਮਰਨਗੇ। ਰੋਜੀ ਰੋਟੀ ਦੇਣ ਲੱਗਿਆਂ ਕਿਸੇ ਦੇ ਔਗਣ ਵੱਲ ਨਹੀਂ ਤੱਕਣਾ ਚਾਹੀਦਾ। ਇਹ ਖੁਦਾ ਦਾ ਗੁਣ ਹੈ। ਅਸੀਂ ਐਵੇਂ ਫਿਕਰ ਕਰ ਰਹੇ ਹਾਂ, ਖੁਦਾ ਸਭ ਨੂੰ ਰਿਜ਼ਕ ਦਿੰਦਾ ਹੈ। ਕੋਈ ਵੀ ਇਸ ਜਗਤ ਵਿੱਚ ਜੋ ਜੰਮਿਆ ਹੈ ਉਹ ਭੁੱਖਾ ਨਹੀਂ ਮਰਦਾ। ਇਹ ਪੱਥਰਾਂ ਵਿੱਚ ਜੋ ਕੀੜੇ ਹੁੰਦੇ ਹਨ ਉਹਨਾਂ ਨੂੰ ਵੀ ਰਿਜ਼ਕ ਪਹੁੰਚਾ ਦਿੰਦਾ ਹੈ। ਜਿਵੇਂ ਇੱਕ ਛੋਟੀ ਜਿਹੀ ਸਾਖੀ ਭਗਤ ਧੰਨਾ ਜੀ ਦੀ ਹੈ। ਜਦੋਂ ਭਗਤ ਧੰਨਾ ਜੀ ਇੱਕ ਦਿਨ ਸੁਤੇ ਸਿੱਧ ਜੰਗਲ ਵਿੱਚੋਂ ਟਹਿਲਦੇ ਹੋਏ ਨਿਕਲ ਰਹੇ ਸੀ, ਉਹਨਾਂ ਦਾ ਪੈਰ ਇੱਕ ਪਗਡੰਡੀ ਵਿੱਚੋਂ ਮਿੱਟੀ ਦੇ ਸਖਤ ਢੇਲੇ ਨਾਲ ਠੋਕਰ ਖਾ ਗਿਆ। ਠੋਕਰ ਲੱਗਣ ਤੋਂ ਬਾਅਦ ਉਹ ਢੇਲਾ ਟੁੱਟ ਕੇ ਦੋ ਫਾੜ ਹੋ ਗਿਆ। ਉਸ ਟੁੱਟੇ ਹੋਏ ਢੇਲੇ ਵਿੱਚ ਆਪ ਕੀ ਦੇਖਦੇ ਨੇ ਕਿ ਇੱਕ ਕੀੜਾ ਜੋ ਆਪਣੇ ਮੂੰਹ ਵਿੱਚ ਇੱਕ ਬੇਰ ਦਾ ਪੱਤਾ ਫੜ ਕੇ ਟੁੱਕ ਟੁੱਕ ਕਰਕੇ ਖਾਈ ਜਾ ਰਿਹਾ ਸੀ। ਇਹ ਦੇਖ ਕੇ ਭਗਤ ਧੰਨਾ ਜੀ ਦੀ ਅਗੰਮੀ ਦ੍ਰਿਸ਼ਟੀ ਤੇ ਆਪ ਦਾ ਅਧਿਆਤਮਿਕ ਗਿਆਨ ਜਾਗ ਗਿਆ। ਉਹਨਾਂ ਦੀ ਸੁਰਤ ਇੱਕਦਮ ਵਿਸਮਾਦ ਦੇ ਮੰਡਲ ਵਿੱਚ ਖੋ ਗਈ ਤੇ ਨਾਲ ਹੀ ਉਹਨਾਂ ਦੀ ਰਸਨਾ ਵਿੱਚੋਂ ਗੁਰਬਾਣੀ ਦੇ ਬੋਲ ਨਿਕਲੇ। ਨਾਲ ਹੀ ਉਹਨਾਂ ਦੀ ਰਸਨਾ ਵਿੱਚੋਂ ਬਾਣੀ ਆਈ। ਉਹ ਆਖਦੇ ਨੇ, ਪਾਖਣ ਕੀਟ ਗੁਪਤ ਹੋਏ ਰਹਤਾ ਤਾਚੋ ਮਾਰਗ ਨਾਹੀ, ਕਹੇ ਧੰਨਾ ਪੂਰਨ ਤਾਹੂ ਕੈ ਮਤ ਰੇ ਜੀ ਅਡਰਾਹੀ। ਹੁਣ ਦੇਖੋ, ਕੋਈ ਰਸਤਾ ਨਹੀਂ ਸੀ, ਕੋਈ ਮਾਰਗ ਨਹੀਂ, ਇਸ ਗੁਪਤ ਰਹਿੰਦੇ ਕੀੜੇ ਨੂੰ ਗੁਪਤ ਰੂਪ ਵਿੱਚ ਰਿਜ਼ਕ ਪਹੁੰਚਾ ਦਿੱਤਾ ਪਰਮਾਤਮਾ ਨੇ। ਪਰ ਹੁਣ ਦੇਖੋ, ਹਰ ਵਕਤ ਬੋਝ, ਹਰ ਵਕਤ ਤਣਾਅ ਆ ਬੰਦੇ ਉੱਤੇ। ਇਹ ਹਰ ਪਲ ਸੋਚਦਾ ਕਿ ਕਿਵੇਂ ਰਿਜ਼ਕ ਆਵੇ ਜਾਂ ਕਿਵੇਂ ਪੈਸਾ ਕਮਾਇਆ ਜਾਵੇ। ਦਰਅਸਲ ਇਹ ਤਣਾਅ ਤੇ ਇਹ ਫਿਕਰ ਪੰਛੀਆਂ ਦੇ ਜਗਤ ਵਿੱਚ ਨਹੀਂ। ਇਸ ਬਾਬਤ ਗੁਰੂ ਨਾਨਕ ਦੇਵ ਜੀ ਦਾ ਫਰਮਾਨ ਹੈ, ਪਰੰਦੇ ਨਾ ਗਿਰਹਿ ਜ਼ਰ ਦਰਖਤ ਆਬ ਆਸ ਕਰ ਦਿਹੰਦ ਸੂਈ ਏਕ ਤੁਈ ਏਕ ਤੁਈ। ਦਰਅਸਲ ਪੰਛੀਆਂ ਦੇ ਕੋਲ ਨਾ ਤਾਂ ਕੋਈ ਜਰ ਹੈ ਤੇ ਨਾ ਹੀ ਕੋਈ ਸੋਹਣੇ ਮਕਾਨ। ਇਹਨਾਂ ਵਿਚਾਰਿਆਂ ਕੋਲ ਕੋਈ ਗੁਦਾਮ ਨਹੀਂ ਜਿਨ੍ਹਾਂ ਵਿੱਚ ਇਹ ਕੋਈ ਚੋਗੇ ਦੇ ਦਾਣੇ ਇਕੱਠੇ ਕਰ ਲੈਣ। ਦੇਖੋ, ਪੰਛੀ ਰੱਜ ਕੇ ਆ ਰਿਹਾ, ਕੱਲ੍ਹ ਦੀ ਫਿਕਰ ਨਹੀਂ, ਕੱਲ੍ਹ ਫਿਰ ਪਰਮਾਤਮਾ ਹੋਵੇਗਾ, ਕੱਲ੍ਹ ਫਿਰ ਈਸ਼ਵਰ ਹੋਵੇਗਾ। ਸੋ ਜਿਵੇਂ ਜਿਵੇਂ ਕੋਈ ਪਰਮਾਤਮਾ ਦਾ ਸਿਮਰਨ ਕਰਦਾ ਹੈ ਤਾਂ ਉਸ ਦਾ ਭਰੋਸਾ ਪਰਮਾਤਮਾ ਤੇ ਜੰਮਦਾ ਹੈ ਤੇ ਇਹ ਜੰਮਿਆ ਹੋਇਆ ਭਰੋਸਾ ਆਉਣ ਵਾਲੀ ਕੱਲ੍ਹ ਦੀ ਫਿਕਰ ਮੁਕਾ ਦਿੰਦਾ ਹੈ।
ਫਿਰ ਐਵੇਂ ਦੀਆਂ ਰੂਹਾਂ ਅੱਜ ਵਿੱਚ ਜਿਉਣ ਲੱਗ ਜਾਂਦੀਆਂ ਨੇ। ਉਹਨਾਂ ਨੂੰ ਕੱਲ੍ਹ ਦੀ ਫਿਕਰ ਖਤਮ ਹੋ ਜਾਂਦੀ ਹੈ ਤੇ ਬੀਤੇ ਸਮੇਂ ਦਾ ਪਛਤਾਵਾ ਵੀ ਉਹਨਾਂ ਨੂੰ ਰੱਤੀ ਭਰ ਨਹੀਂ ਰਹਿੰਦਾ। ਜਿਵੇਂ ਹੀ ਪਤਾ ਲੱਗਦਾ ਕਿ ਪ੍ਰਮਾਤਮਾ ਪ੍ਰਭੂ ਅਮਿੱਟ ਹੈ ਤਾਂ ਉਸ ਦੀ ਰੋਜੀ ਵੀ ਅਮਿੱਟ ਹੈ, ਉਹ ਦਿੰਦਾ ਰਹੇਗਾ, ਦੇ ਰਿਹਾ ਹੈ ਤੇ ਕਦੇ ਥੱਕਦਾ ਨਹੀਂ। ਸੋ ਜੇਕਰ ਤੁਹਾਨੂੰ ਕਿਸੇ ਵੀ ਪ੍ਰਕਾਰ ਦੀ ਕੋਈ ਚਿੰਤਾ ਰਿਜ਼ਕ ਨੂੰ ਲੈ ਕੇ ਆ ਤਾਂ ਤੁਸੀਂ ਬੇਫਿਕਰ ਹੋ ਕੇ ਪਰਮਾਤਮਾ ਦਾ ਸਿਮਰਨ ਕਰੋ, ਵਾਹਿਗੁਰੂ ਤੁਹਾਡੇ ਹਰ ਇੱਕ ਤਰ੍ਹਾਂ ਦੇ ਦੁੱਖ ਦੂਰ ਕਰ ਦੇਵੇਗਾ। ਸੋ ਐਵੇਂ ਦੀਆਂ ਹੋਰ ਵੀਡੀਓਜ਼ ਲਈ the moral of Sikhism ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਜੇ ਵੀਡੀਓ ਚੰਗੀ ਲੱਗੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।